ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੀ ਨਈ ਵੀਡੀਓਜ਼। ਤਾਂ ਅੱਜ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਦੀਆਂ। ਤਾਂ ਅੱਜ ਅਸੀਂ ਜਾ ਰਹੇ ਹਾਂ ਇਸੀ ਖੁਸ਼ੀ ਵਿੱਚ ਅੰਮ੍ਰਿਤਸਰ, ਔਰ ਅੰਮ੍ਰਿਤਸਰ ਜਾਣ ਵਾਸਤੇ ਅਸੀਂ ਰੇਲਵੇ ਸਟੇਸ਼ਨ ਤੇ ਖੜ੍ਹੇ ਹਾਂ। ਮੈਂ ਅੱਜ ਪਾਪਾ ਨੂੰ ਕਿਹਾ ਅੱਜ ਅਸੀਂ ਜਾਵਾਂਗੇ ਰੇਲਵੇ ਸਟੇਸ਼ਨ ਤੇ, ਕਿਉਂਕਿ ਮੈਂ ਆਪਣਾ ਐਕਸਪੀਰੀਅੰਸ ਵੇਖਣਾ ਸੀ, ਕਿਉਂਕਿ ਮੈਂ 8 ਸਾਲ ਬਾਅਦ ਟ੍ਰੇਨ ਤੇ ਬਹਿਣ ਲੱਗੀ ਹਾਂ ਔਰ ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਵੀ ਦੱਸਾਂਗੀ। ਔਰ ਹਾਂ, ਆਤਿਸ਼ਬਾਜ਼ੀ ਵੀ ਤੁਹਾਨੂੰ ਅਸੀਂ ਵਿਖਾਵਾਂਗੇ, ਨੋ ਸਮੋਕ ਆਤਿਸ਼ਬਾਜ਼ੀ ਤੁਹਾਨੂੰ ਵਿਖਾਵਾਂਗੇ, ਤੁਹਾਨੂੰ ਤੇ ਬਹੁਤ ਜ਼ਿਆਦਾ ਚੀਜ਼ਾਂ ਵਿਖਾਵਾਂਗੇ। ਔਰ ਅੱਜ ਸਾਡੀ ਜੋ ਟ੍ਰੇਨ ਹੈ ਉਹ ਪੂਰੇ 1 ਘੰਟਾ ਲੇਟ ਹੈ। 8:30 ਵਜੇ ਜੋ ਆਉਣੀ ਸੀ ਉਹ 9:30 ਵਜੇ ਆਈ ਹੈ, ਤਾਂ ਅਸੀਂ ਪੂਰੇ 1 ਘੰਟੇ ਤੋਂ ਵੇਟ ਕਰਦੇ ਪਏ ਹਾਂ। ਤਾਂ ਅਸੀਂ ਤੁਹਾਨੂੰ ਉੱਥੇ ਜਾ ਕੇ ਦਰਸ਼ਨ ਕਰਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਾਈਨਲੀ 7 ਘੰਟੇ ਦੇ ਸਫ਼ਰ ਤੋਂ ਬਾਅਦ ਅਸੀਂ ਪਹੁੰਚ ਗਏ ਹਰਿਮੰਦਰ ਸਾਹਿਬ ਔਰ ਅਸੀਂ ਦਰਸ਼ਨ ਕਰਨ ਤੋਂ ਪਹਿਲਾਂ ਅਸੀਂ ਜੋੜੇ ਜਮ੍ਹਾਂ ਕਰਾਵਾਂਗੇ। ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਅਸੀਂ ਦਰਸ਼ਨ ਕਰਨ ਜਾਵਾਂਗੇ। ਹੁਣ ਅਸੀਂ ਪਹੁੰਚ ਚੁੱਕੇ ਹਰਿਮੰਦਰ ਸਾਹਿਬ ਔਰ ਤੁਸੀਂ ਦਰਸ਼ਨ ਕਰ ਸਕਦੇ ਹੋ ਦਰਬਾਰ ਸਾਹਿਬ ਤੇ ਕਿੰਨੇ ਸੋਹਣੇ ਲੱਗਦੇ ਪਏ ਨੇ। ਔਰ ਪੂਰਾ ਦਰਬਾਰ ਸਾਹਿਬ ਅੱਜ ਫੁੱਲਾਂ ਦੇ ਨਾਲ ਸਜਿਆ ਹੋਇਆ ਹੈ ਔਰ ਅੱਜ ਬਹੁਤ ਜ਼ਿਆਦਾ ਸੰਗਤਾਂ ਆਈ ਹੋਈਆਂ ਨੇ ਬਾਬਾ ਜੀ ਦੇ ਪ੍ਰਕਾਸ਼ ਪੁਰਬ ਮਨਾਉਣ ਵਾਸਤੇ। ਤੁਸੀਂ ਸਾਰੇ ਵੇਖ ਸਕਦੇ ਹੋ ਔਰ ਕਈ ਸੰਗਤ ਬੜੇ ਦੂਰ ਦੂਰ ਤੋਂ ਆਈ ਹੋਈ ਹੈ ਔਰ ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਲਿਖਿਆ ਧੰਨ ਧੰਨ ਰਾਮਦਾਸ ਗੁਰ।
ਤਾਂ ਅੱਗੇ ਅਸੀਂ ਤੁਹਾਨੂੰ ਪੂਰੇ ਦਰਸ਼ਨ ਕਰਾਉਂਦੇ ਹਾਂ। ਆਓ ਗਾਇਸ, ਚੱਲਦੇ ਹਾਂ। ਸਾਹਮਣੇ ਫੁੱਲਾਂ ਦੇ ਨਾਲ ਲਿਖਿਆ ਹੋਇਆ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ। ਔਰ ਹੁਣੇ ਅਸੀਂ ਇੱਥੇ ਮੱਥਾ ਟੇਕ ਕੇ ਅੱਗੇ ਜਾਂਦੇ ਹਾਂ, ਜਗ੍ਹਾ ਵੇਖਦੇ ਹਾਂ। ਕੁਛ ਹੀ ਸਮੇਂ ਵਿੱਚ ਦੀਪਮਾਲਾ ਸ਼ੁਰੂ ਹੋਣ ਵਾਲੀ ਹੈ ਔਰ ਦੀਪਮਾਲਾ ਵਾਸਤੇ ਪੂਰੀ ਸੰਗਤ ਆਪਣੀ ਜਗ੍ਹਾ ਮਲ ਕੇ ਬਹਿ ਗਈ ਹੈ ਔਰ ਅਸੀਂ ਵੀ ਅੱਗੇ ਜਾ ਕੇ ਦੀਵੇ ਜਲਾਵਾਂਗੇ ਔਰ ਮੋਮਬੱਤੀਆਂ ਵੀ ਜਲਾਵਾਂਗੇ। ਔਰ ਤੁਸੀਂ ਸਾਰੇ ਵੇਖ ਸਕਦੇ ਹੋ ਕਿੰਨੀ ਸਾਰੀ ਸੰਗਤਾਂ ਨੇ ਔਰ ਸਾਹਮਣੇ ਦੀਪਮਾਲਾ ਦੀ ਤਿਆਰੀ ਹੋ ਰਹੀ ਹੈ। ਔਰ ਤੁਹਾਨੂੰ ਪਤਾ ਹੈ, ਪਿਛਲੀ ਵਾਰ ਸ਼੍ਰੋਮਣੀ ਕਮੇਟੀ ਵੱਲੋਂ 1 ਲੱਖ ਦੀਵਿਆਂ ਦਾ ਇੰਤਜ਼ਾਮ ਕੀਤਾ ਗਿਆ ਸੀ ਔਰ ਇਸ ਵਾਰ ਵੀ ਸ਼੍ਰੋਮਣੀ ਕਮੇਟੀ ਵੱਲੋਂ ਦੀਵਿਆਂ ਦਾ ਇੰਤਜ਼ਾਮ ਕੀਤਾ ਗਿਆ ਹੈ। ਫਾਈਨਲੀ ਦੀਪਮਾਲਾ ਸ਼ੁਰੂ ਹੋ ਚੁੱਕੀ ਹੈ ਔਰ ਬਹੁਤ ਇੰਤਜ਼ਾਰ ਤੋਂ ਬਾਅਦ ਦੀਪਮਾਲਾ ਸ਼ੁਰੂ ਹੋ ਗਈ ਹੈ। ਔਰ ਤੁਸੀਂ ਵੇਖ ਸਕਦੇ ਹੋ ਦੀਪਮਾਲਾ ਹੁੰਦੇ ਕਿੰਨੀ ਸੋਹਣੀ ਲੱਗਦੀ ਪਈ ਹੈ। ਔਰ ਸਾਰੇ ਇੱਥੇ ਜਿਹੜੀ ਸੰਗਤ ਹੈ ਉਹ ਔਰ ਸੰਗਤਾਂ ਵੀ ਮੋਮਬੱਤੀਆਂ ਜਲਾਉਂਦੀਆਂ ਪਈਆਂ ਨੇ। ਪੂਰਾ ਦਰਬਾਰ ਸਾਹਿਬ ਫੁੱਲਾਂ ਦੇ ਨਾਲ ਸਜਿਆ ਹੋਇਆ ਹੈ ਔਰ ਇਹ ਫੁੱਲਾਂ ਦੀ ਸੇਵਾ ਕਰਦੀ ਹੈ ਮੁੰਬਈ ਵਾਲੀ ਸੰਗਤਾਂ। ਔਰ ਇਹ ਮੁੰਬਈ ਵਾਲੀ ਸੰਗਤਾਂ ਕਾਰੀਗਰ ਵੀ ਆਪਣੇ ਲੈ ਕੇ ਆਉਂਦੇ ਨੇ ਨਾਲ ਔਰ ਇਹ ਪੂਰੇ ਦਰਬਾਰ ਸਾਹਿਬ ਨੂੰ 2 ਦਿਨ ਵਿੱਚ ਸਜਾ ਦਿੰਦੀ ਹੈ ਔਰ ਉਹ ਵੀ ਫੁੱਲਾਂ ਦੇ ਨਾਲ। ਔਰ ਇਹ ਫੁੱਲ ਆਉਂਦੇ ਨੇ ਵਿਦੇਸ਼ ਤੋਂ, ਮਤਲਬ ਬਾਹਰ ਤੋਂ, ਫੋਰਨ ਕੰਟਰੀ ਤੋਂ। ਔਰ ਸ਼ਾਮ ਹੋ ਚੁੱਕੀ ਹੈ ਔਰ ਸ਼ਾਮ ਹੁੰਦੇ ਹੀ ਪੂਰੇ ਦਰਬਾਰ ਸਾਹਿਬ ਵਿੱਚ ਲੱਗ ਗਈਆਂ ਨੇ ਲੜੀਆਂ ਔਰ ਲੜੀਆਂ ਜਗ ਰਹੀਆਂ ਨੇ ਔਰ ਉਹ ਪੂਰੇ ਦਰਬਾਰ ਸਾਹਿਬ ਨੂੰ ਬਹੁਤ ਸੋਹਣਾ ਬਣਾ ਰਹੀਆਂ ਨੇ। ਔਰ ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਲੱਗਦਾ ਪਿਆ ਹੈ ਪੂਰਾ ਦ੍ਰਿਸ਼।
ਅਬ ਗੁਰੂ ਰਾਮਦਾਸ ਕੋ, ਅਬ ਗੁਰੂ ਰਾਮਦਾਸ ਕੋ, ਅਬ ਗੁਰੂ ਰਾਮਦਾਸ ਕੋ। ਅਬ ਗੁਰੂ ਰਾਮਦਾਸ ਕੋ।
ਅਬ ਗੁਰ ਰਾਮਦਾਸ ਕੋ ਮਿਲੀ ਵਡਾਈ।
ਪੂਰੀ ਪਰਿਕਰਮਾ ਵਿੱਚ ਲੜੀਆਂ ਔਨ ਹੋ ਗਈਆਂ ਨੇ ਔਰ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਦਰਬਾਰ ਸਾਹਿਬ ਨੂੰ ਬਹੁਤ ਸੋਹਣਾ ਸਜਾਇਆ ਗਿਆ ਹੈ। ਔਰ ਜਿਵੇਂ ਜਿਵੇਂ ਸ਼ਾਮ ਹੁੰਦੀ ਪਈ ਹੈ, ਉਵੇਂ ਉਵੇਂ ਹੀ ਸੰਗਤਾਂ ਦਾ ਇਕੱਠ ਵੱਧਦਾ ਪਿਆ ਹੈ। ਥੋੜ੍ਹੀ ਦੇਰ ਬਾਅਦ ਰਹਿਰਾਸ ਸਾਹਿਬ ਜੀ ਦਾ ਪਾਠ ਹੋਏਗਾ ਔਰ ਰਹਿਰਾਸ ਸਾਹਿਬ ਜੀ ਦੇ ਪਾਠ ਤੋਂ ਬਾਅਦ ਅਰਦਾਸ ਹੋਏਗੀ ਔਰ ਅਰਦਾਸ ਤੋਂ ਬਾਅਦ ਹੁਕਮਨਾਮਾ, ਹੁਕਮਨਾਮੇ ਤੋਂ ਬਾਅਦ ਹੋਏਗੀ ਆਰਤੀ ਔਰ ਆਰਤੀ ਦੇ ਨਾਲ ਸ਼ੁਰੂ ਹੋਏਗੀ ਆਤਿਸ਼ਬਾਜ਼ੀ। ਆਤਿਸ਼ਬਾਜ਼ੀ ਵੇਖਣ ਲਈ ਬਹੁਤ ਸਾਰੀ ਸੰਗਤਾਂ ਇੱਥੇ ਆਈਆਂ ਨੇ ਔਰ ਪਾਠ ਸੁਣਨ ਵਾਸਤੇ। ਔਰ ਜੋ ਆਤਿਸ਼ਬਾਜ਼ੀ ਹੋਏਗੀ, ਉਹ ਆਤਿਸ਼ਬਾਜ਼ੀ ਹੋਏਗੀ ਲੋ ਸਮੋਕ ਆਤਿਸ਼ਬਾਜ਼ੀ। ਮਤਲਬ ਇਸ ਵਾਰ ਆਤਿਸ਼ਬਾਜ਼ੀ ਵਿੱਚ ਜ਼ਿਆਦਾ ਸਮੋਕ ਨਹੀਂ ਹੋਏਗਾ। ਔਰ ਇਹ ਆਤਿਸ਼ਬਾਜ਼ੀ ਦਾ ਜੋ ਇੰਤਜ਼ਾਮ ਹੈ, ਉਹ ਇੰਤਜ਼ਾਮ ਕੀਤਾ ਗਿਆ ਹੈ ਮਹਾਰਾਸ਼ਟਰ ਤੋਂ ਔਰ ਮਹਾਰਾਸ਼ਟਰ ਤੋਂ ਟਰੱਕ ਭਰ ਕੇ ਆਤਿਸ਼ਬਾਜ਼ੀ ਦਾ ਸਮਾਨ ਹਰਿਮੰਦਰ ਸਾਹਿਬ 'ਚ ਲੈ ਕੇ ਆਇਆ ਜਾਂਦਾ ਹੈ। ਸੰਗਤਾਂ ਕਈ ਕਈ ਘੰਟੇ, ਯਾਨੀ 6-6, 7-7 ਘੰਟੇ ਲਾਈਨ ਵਿੱਚ ਲੱਗੀ ਹੋਈ ਹੈ ਅੰਦਰ ਦਰਬਾਰ ਸਾਹਿਬ ਦੇ ਮੱਥਾ ਟੇਕਣ ਵਾਸਤੇ।
ਆਵੋ ਮੀਤ ਪਿਆਰੇ, ਆਵੋ ਮੀਤ ਪਿਆਰੇ, ਮੰਗਲ ਗਾਵੋ ਨਾਰੇ। ਮੰਗਲ ਗਾਵੋ ਨਾਰੇ, ਸੱਚ ਮੰਗਲ ਗਾਵੋ ਤਾ ਪ੍ਰਭ ਪਾਵੋ। ਸੱਚ ਮੰਗਲ ਗਾਵੋ ਤਾ ਪ੍ਰਭ ਪਾਵੋ। ਸੋਹਿਲੜਾ ਜੁਗ ਇੰਦਰਾਸਣ ਬੈਠੇ ਕੀ ਸ਼ਰਨ, ਜੁਗ ਜੁਗ ਵੇਦਾਂ ਨਾਲ।
ਆਰਤੀ ਦੇ ਨਾਲ ਸ਼ੁਰੂ ਹੋ ਗਈ ਆਤਿਸ਼ਬਾਜ਼ੀ ਔਰ ਸਾਰੇ ਜਣੇ ਇਸ ਦਾ ਬਹੁਤ ਜ਼ਿਆਦਾ ਇੰਤਜ਼ਾਰ ਕਰਦੇ ਪਏ ਸੀ ਔਰ ਸਾਰੀ ਸੰਗਤਾਂ ਨੇ ਕੈਮਰਾ ਫੜ ਲਿਆ ਹੈ ਹੱਥ 'ਚ ਇਸ ਚੀਜ਼ ਨੂੰ ਰਿਕਾਰਡ ਕਰਨ ਵਾਸਤੇ। ਆਓ ਹੁਣ ਸਾਰੇ ਆਨੰਦ ਲਈਏ ਆਤਿਸ਼ਬਾਜ਼ੀ ਦਾ।
ਔਰ ਅਸੀਂ ਆ ਖੜੇ ਅੰਮ੍ਰਿਤਸਰ ਔਰ ਦਰਬਾਰ ਸਾਹਿਬ ਅਸੀਂ ਮੱਥਾ ਵੀ ਟੇਕ ਲਿਆ, ਮਤਲਬ ਅੰਦਰ ਨਹੀਂ ਟੇਕਿਆ, ਮਤਲਬ ਬਾਹਰੋਂ ਬਾਹਰ ਟੇਕ ਲਿਆ। ਬਹੁਤ ਜ਼ਿਆਦਾ ਰਸ਼ ਸੀ ਔਰ ਪਹਿਲੇ ਇੰਨਾ ਰਸ਼ ਨਹੀਂ ਹੋਇਆ। ਤਾਂ ਤੁਹਾਨੂੰ ਫਿਰ ਤੋਂ ਮੁਬਾਰਕਾਂ ਨੇ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਦੀਆਂ। ਔਰ ਹੁਣੇ ਅਸੀਂ ਖੜੇ ਹਾਂ ਦਰਬਾਰ ਸਾਹਿਬ ਔਰ ਅੱਜ ਅਸੀਂ ਤੁਹਾਨੂੰ ਦੀਪਮਾਲਾ ਵਿਖਾਈ ਹੈ ਔਰ ਅੱਜ ਅਸੀਂ ਤੁਹਾਨੂੰ ਆਤਿਸ਼ਬਾਜ਼ੀ ਵਿਖਾਈ ਹੈ। ਮਤਲਬ ਅਸੀਂ ਇਹੀ ਵੇਖ ਪਾਏ ਹਾਂ ਕਿਉਂਕਿ ਅੱਜ ਅਸੀਂ ਲੇਟ ਹੋ ਗਏ ਸੀ, ਸਾਡੀ ਟ੍ਰੇਨ ਵੀ ਲੇਟ ਸੀ, ਅਸੀਂ ਆਏ ਵੀ ਲੇਟ ਸੀ ਔਰ ਅਸੀਂ ਇੱਥੇ 5 ਵਜੇ ਪਹੁੰਚੇ ਹਾਂ, ਮਤਲਬ ਦਰਬਾਰ ਸਾਹਿਬ ਦੇ ਅੰਦਰ। ਔਰ ਚਲੋ ਹੁਣ ਇਹੀ ਸੀ ਸਾਡਾ ਅੱਜ ਦਾ ਵਲੌਗ ਛੋਟਾ ਜਿਹਾ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।